ਅੱਜ ਮੈਂ ਕਹਾਣੀ ਲਿਖਣ ਦਾ ਮਨ ਬਣਾਇਆ ਤੇ ਮੈਂ ਕਹਾਣੀ ਲਿਖਣ ਲਈ ਬੜਾ ਕਾਹਲਾ ਪੈ ਗਿਆ। ਮਨ ਨੂੰ ਕਰੜਾ ਕਰਕੇ ਮੈਂ ਅੰਦਰੋਂ ਜਾ ਕੇ ਆਪਣੀ ਕਾਪੀ ਤੇ ਪੈਨ ਚੱਕਿਆ, ਬਾਹਰ ਆ ਕੇ ਕੁਰਸੀ ਉੱਪਰ ਬੈਠ ਗਿਆ। ਮੈਂ ਅੱਖਾਂ ਬੰਦ ਕਰਕੇ ਬੈਠ ਗਿਆ, ਕਹਾਣੀ ਲਿਖਣ ਬਾਰੇ ਸੋਚਣ ਲੱਗਿਆ। ਮੇਰੀ ਕਹਾਣੀ ਦੇ ਕਈ ਮੁੱਦੇ ਦਿਮਾਗ ਵਿੱਚ ਆਏ। ਕਹਾਣੀ ਦਾ ਸਿਰਲੇਖ ਲਿਖਣ ਤੋਂ ਪਹਿਲਾਂ ਮੈਂ ਆਪਣੇ ਦਿਮਾਗ ਵਿੱਚ ਚੱਲ ਰਿਹਾ ਸਮਾਜਿਕ ਗਤੀਵਿਧੀਆਂ ਦਾ ਦਿਮਾਗੀ ਵਾਵਰੋਲਾ ਮੇਰੀ ਕਹਾਣੀ ਦਾ ਮਜ਼ਮੂਨ ਮਿੰਟਾਂ ਵਿੱਚ ਦੁਨੀਆ ਦੇ ਰੁਝੇਵਿਆਂ, ਮੁਸ਼ਕਲਾਂ ਦਾ ਗੈਸ ਵਾਲਾ ਦਿਮਾਗੀ ਬੁਲਬੁਲਾ ਉੱਥੋਂ ਤੱਕ ਲੈ ਗਿਆ ਜਿਵੇਂ ਦਿਮਾਗ ਫਟ ਜਾਵੇਗਾ। ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਰੋਸ ਧਰਨੇ, ਬੱਚੀਆਂ ਨਾਲ ਕੀਤੀਆਂ ਕਾਲੀਆਂ ਕਰਤੂਤਾਂ, ਕਰਪਸ਼ਨ ਦਾ ਬੋਲਬਾਲਾ, ਬੱਚਿਆਂ ਦਾ ਅਸ਼ਲੀਲਤਾ ਵੱਲ ਵਧਣਾ, ਬੱਚਿਆਂ ਦੀ ਪੜ੍ਹਾਈ, ਗਰੀਬ ਦੀ ਜੇਬਾਂ ਦਾ ਪੈਸਾ, ਦਵਾਈਆਂ ਦੇ ਬਿੱਲ, ਘਰ ਬਿਜਲੀ ਦੇ ਵਧ ਰਹੇ ਬਿੱਲ, ਘਰ ਦਾ ਰਾਸ਼ਨ ਪਾਣੀ, ਬਿਰਧ ਆਸ਼ਰਮ ਵਿੱਚ ਬਜ਼ੁਰਗਾਂ ਨੂੰ ਛੱਡ ਕੇ ਆਉਣਾ, ਟੁੱਟੀਆਂ ਸੜਕਾਂ, ਆਉਣ ਵਾਲਾ ਮਾੜਾ ਸਮਾਂ, ਕਰੋਨਾ ਵਾਇਰਸ ਤੋਂ ਡਰੇ ਲੋਕ, ਕਿਤੇ ਦੁਬਾਰਾ ਲੋਕਡਾਊਨ ਨਾ ਹੋਣ ਕਰਕੇ ਬਿਜ਼ਨਸ ਠੱਪ ਨਾ ਹੋ ਜਾਵੇ, ਵਧ ਰਹੀ ਮਹਿੰਗਾਈ ਨਾਲ ਗਰੀਬ ਲੋਕ ਭੁੱਖੇ ਨਾ ਸੌਣ, ਵਧੀ ਹੋਈ ਲੋਕਾਂ ਦੀ ਆਪੋ ਮਰਜ਼ੀ, ਬੱਚਿਆਂ ਦਾ ਮਾਂ ਪਿਓ ਪ੍ਰਤੀ ਸਤਿਕਾਰ ਭੁੱਲ ਜਾਣਾ, ਸਮਾਜ ਵਿੱਚ ਜਾਦੂ ਟੂਣੇ ਦਾ ਬੋਲਬਾਲਾ, ਵੱਡੇ ਦਾ ਆਦਰ ਮਾਣ ਬਿਲਕੁਲ ਹੀ ਨਾ ਕਰਨਾ, ਨੌਜਵਾਨਾਂ ਦਾ ਮੋਬਾਈਲ ਗੇਮਾਂ ਦਾ ਖੇਡਣਾ, ਨੌਜਵਾਨਾਂ ਦੀ ਨਸ਼ਾ ਪ੍ਰਸਤੀ ਵੱਲ ਵਾਧਾ ਅਤੇ ਹਰ ਕਿਸੇ ਦਾ ਕੌਣ ਆ ਤੂੰ ਮੈਨੂੰ ਕਹਿਣ ਵਾਲਾ, ਜਾਤ ਪਾਤ ਦੇ ਝਗੜੇ, ਸ਼ਰੇਆਮ ਲੁੱਟ ਖਸੁੱਟ, ਜਾਣੀ ਪਤਾ ਹੀ ਨਾ ਲੱਗੇ ਕਿ ਕੀ ਕਰਾਂ, ਕਹਾਣੀ ਕਿਸ ਤੇ ਲਿਖਾਂ। ਗੱਲ ਸ਼ੀਰਸ਼ਕ ਤੋਂ ਬਾਹਰ ਹੋ ਗਈ। ਬਸ ਫੈਸਲਾ ਲੈ ਕੇ ਮੈਂ ਪੈਨ ਚੱਕਿਆ। ਮੈਂ ਕਹਾਣੀ ਲਿਖਣ ਹੀ ਲੱਗਿਆ ਸੀ ਕਿ ਅਚਾਨਕ ਗਲੀ ਵਿੱਚੋਂ ਇੱਕ ਪਟਾਕੇ ਦੀ ਆਵਾਜ਼ ਆਈ। ਬਸ ਹੋਣਾ ਕੀ ਸੀ, ਮੇਰੀ ਬਿਰਤੀ ਟੁੱਟ ਗਈ। ਫਟਾਫਟ ਕੁਰਸੀ ਤੋਂ ਉੱਠਿਆ, ਬਾਹਰ ਜਾ ਕੇ ਦੇਖਿਆ ਤਾਂ ਬੱਚੇ ਦੀ ਸਾਈਕਲ ਦੇ ਟਾਇਰ ਦਾ ਪਟਾਕਾ ਪੈ ਗਿਆ ਸੀਗਾ। ਟਿਊਬ ਵਿੱਚੋਂ ਫੂਕ ਨਿਕਲ ਗਈ ਸੀ। ਬਸ ਫਿਰ ਕੀ ਸੀ, ਮੈਂ ਸੋਚਦਾ ਸੋਚਦਾ ਆ ਕੇ ਕੁਰਸੀ ਉੱਪਰ ਬੈਠ ਗਿਆ, ਮੱਥੇ ਤੇ ਹੱਥ ਰੱਖ ਕੇ ਸੋਚਾਂ ਵਿੱਚ ਪੈ ਗਿਆ। ਮੈਂ ਆਪਣੇ ਆਪ ਨੂੰ ਝੰਜੋੜਿਆ। ਮੇਰੇ ਮਨ ਚੋਂ ਆਵਾਜ਼ ਆਈ, ਆਪਣੇ ਆਪ ਨੂੰ ਕਿਹਾ, ਯਾਰ ਇਹ ਫੂਕ ਸਾਈਕਲ ਦੀ ਨਿਕਲੀ ਹੈ ਕਿ ਸਮਾਜ ਦੀ? ਬਸ ਫਿਰ ਕੀ ਸੀ, ਮੇਰੀ ਕਲਮ ਵੀ ਰੁਕ ਗਈ, ਮੇਰੀ ਸੋਚ ਵੀ ਰੁਕ ਗਈ। ਮੈਨੂੰ ਇਉਂ ਲੱਗਿਆ ਜਿਵੇਂ ਪੈਨ ਦੀ ਵੀ ਫੂਕ ਨਿਕਲ ਗਈ ਹੋਵੇ। ਫਿਰ ਕੀ ਹੋਣਾ ਸੀ, ਬਸ ਰਹਿ ਗਈ ਕਹਾਣੀ ਵਿੱਚ ਹੀ, ਮਸਾਂ ਮੂਡ ਬਣਿਆ ਸੀ।